ਪੀੜ੍ਹੀ ਆਉਣ ਵਾਲੇ ਸਮਾਂ 'ਚ ਜੇ ਜ਼ਿੰਮੇਵਾਰੀ ਸਮਾਜ ਦੀ ਚੱਕਣੀ ਹੈਗੀ, ਉਹਨੂੰ ਵੀ ਇਸ ਗੱਲ ਲਈ ਤਿਆਰ ਕੀਤਾ ਜਾਵੇ ਕਿ ਉਹ ਨਸ਼ੇ ਤੋਂ ਦੂਰ ਰਹਿਣ।
ਸਰ, ਜਿਵੇਂ ਕਿ ਜਾਗਰੂਕ ਮੁਹਿੰਮ ਸ਼ੁਰੂ ਕਰੀਏ ਤਾਂ ਉਸ ਵਿੱਚ ਕੋਈ ਨੁੱਕੜ ਨਾਟਕ, ਕੋਈ ਪਲੇਸ ਐਕਟ ਜਿਹੜੇ ਕਿ ਬੱਚਿਆਂ ਦੇ ਦਿਮਾਗ ਤੇ ਛਪ ਜਾਂਦੇ ਆ, ਸੋ ਉਹ ਵਾਹਵਾ ਹੈਲਪ ਕਰਦੇ ਆ।
ਦੇਖੋ, ਮੈਂ ਤੇ ਕਰਦਾ ਰਿਹਾ ਹੈਗਾ, ਸਾਰੇ ਜਾਣਦੇ ਨੇ ਜਿਹੜੇ ਮੇਰੇ ਨਾਲ ਬੀਐਸਐਫ 'ਚ ਜੁੜੇ ਰਹੇ ਹੈਗੇ ਕਿ ਬਾਰਡਰ 'ਚ ਹਰ ਇੱਕ ਜ਼ਿਲ੍ਹੇ, ਗਾਂਵ 'ਚ ਜਾ ਕੇ, ਹਰ ਇੱਕ ਪਿੰਡ 'ਚ ਜਾ ਕਰਕੇ ਆਪਾਂ ਨੁੱਕੜ ਨਾਟਕ ਵੀ ਕੀਤੇ, ਉਹ ਆਪਾਂ ਬਹੁਤ ਸਾਰੇ ਪ੍ਰੋਗਰਾਮ ਕੀਤੇ ਸੀਗੇ। This is a very good approach and very good idea, because ਜਿਹੜਾ ਐਜੂਕੇਸ਼ਨ ਹੈਗੀ ਕਿਸੇ ਦੀ, ਉਹ ਜੇ ਅਗਰ ਰਿਕ੍ਰੀਏਸ਼ਨ ਨਾਲ ਜੁੜ ਜਾਏ ਤਾਂ ਉਹਦਾ ਇੰਪੈਕਟ ਵਧ ਜਾਂਦਾ ਹੈਗਾ। We'll definitely think about it ਕਿ ਜਿਹੜੇ ਇਹ ਗਰੁੱਪ ਹੈਗੇ ਨੇ, ਨਾਟਕ ਗਰੁੱਪ ਜਿਹੜੇ ਹੈਗੇ ਨੇ, ਉਹਨੂੰ ਇਨਵੋਲਵ ਕੀਤਾ ਜਾਵੇ, ਜਿਹੜੇ ਨੁੱਕੜ ਨਾਟਕ ਨੇ। ਇਹਦੇ ਤੋਂ ਇਲਾਵਾ ਜਿਹੜੇ ਖਾਸ ਤੌਰ ਤੇ ਅੰਮ੍ਰਿਤਸਰ ਬਹੁਤ ਇਸ ਮਾਮਲੇ 'ਚ ਰਿਚ ਹੈਗਾ। ਨਾਟਕ ਦੀ ਜਿਹੜੀ ਪਰੰਪਰਾ ਹੈਗੀ ਹੈ, ਥੀਏਟਰ ਦੇ ਜਿਹੜੇ ਆਰਟਿਸਟ ਨੇ, ਬਾਕੀ ਹੋਰ ਦੂਜੇ ਆਰਟਿਸਟ, ਇਹ ਇੱਥੇ ਬਹੁਤ ਵੱਡੀ ਤਾਦਾਦ 'ਚ ਤੇ ਬਹੁਤ ਕੁਆਲਿਟੀ ਦੇ ਕਲਾਕਾਰ ਹੈਗੇ ਨੇ, ਉਹਨਾਂ ਨੂੰ ਵੀ ਜ਼ਰੂਰ ਇਹਦੇ ਵਿੱਚ ਸ਼ਾਮਿਲ ਕੀਤਾ ਜਾਵੇ।
ਸਾਡਾ ਵੀ ਗਰੁੱਪ ਆ ਇੱਕ, ਅਸੀਂ ਵੀ ਕਰਦੇ ਹਾਂ।
ਜ਼ਰੂਰ ਕਰੋ, ਪਲੀਜ਼ ਤੁਸੀਂ ਸਾਡੇ ਨਾਲ ਹੱਥ ਜੁਆਇਨ ਕਰੋ, ਐਸਐਸਪੀ ਸਾਹਿਬ ਨਾਲ ਮਿਲੋ, but this is very good. ਹਰ ਇੱਕ ਸਮੱਸਿਆ ਹਰ ਇੱਕ ਦੀ ਹੈ ਨਾ, ਇਹ ਸਮਾਜ ਦੀ ਸਮੱਸਿਆ ਹੈ ਕਿ ਜਿਹਨੂੰ ਕੱਲੀ ਪੁਲਿਸ ਦੇ ਕੰਧੇ ਰੱਖ ਕੇ ਤੁਸੀਂ ਨਹੀਂ ਕਾਮਯਾਬ ਹੋ ਸਕਦੇ। ਇਹ ਸਾਰਿਆਂ ਨੂੰ ਹੋਲਿਸਟਿਕਲੀ ਇਹਦੇ ਵਿੱਚ ਕੰਮ ਕਰਨਾ ਪੈਣਾ। ਜਿਹੜਾ ਕੰਮ ਪੁਲਿਸ ਦਾ ਹੈਗਾ ਸਪਲਾਈ ਚੇਨ ਨੂੰ ਤੋੜਨ ਲਈ, ਉਹਦੋਂ ਇਲਾਵਾ ਸੰਪਰਕ ਕਰਨ ਦਾ, ਉਹਦੋਂ ਇਲਾਵਾ ਜਿਹੜੇ ਮਾੜੇ ਅਨਸਰ ਹੈ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦਾ, ਉਹ ਪੁਲਿਸ ਕਰ ਰਹੀ ਹੈ। ਪਰ ਡਿਮਾਂਡ ਲਾਈਨ ਜਿਹੜੀ ਹੈਗੀ, ਉਹਦੇ ਵਿੱਚ ਸਾਨੂੰ ਸਹਿਯੋਗ ਚਾਹੀਦਾ ਹੈਗਾ ਨਾਗਰਿਕਾਂ ਦਾ, ਪੂਰੇ ਸਮਾਜ ਦਾ, ਤਾਂ ਕਿ ਆਪਾਂ ਰਲ ਮਿਲ ਕੇ ਇਸ ਬੁਰਾਈ ਨੂੰ ਜੜ੍ਹੋਂ ਵੱਢ ਸਕੀਏ।
ਸਰ, ਫੈਂਸਿੰਗ ਦੇ ਲਾਗੇ ਤੇ ਚਿੜੀ ਨਹੀਂ ਫੜਕ ਸਕਦੀ, ਪਰ ਉਹਦੇ ਬਾਵਜੂਦ ਡਰੋਨ ਦੇ ਰਾਹੀਂ ਤਸਕਰੀ ਹੋ ਰਹੀ ਹੈ।
ਚਿੜੀ ਤੋਂ ਉੱਪਰ ਚਲਾ ਜਾਂਦਾ ਨਾ ਡਰੋਨ।
30 ਕਿਲੋਮੀਟਰ ਪਾਰ ਕਰਕੇ ਅੰਮ੍ਰਿਤਸਰ ਵਿੱਚ ਆ ਜਾਂਦੀ ਹੈ ਹੈਰੋਇਨ। ਤੇ ਸਾਡੀਆਂ ਸਿਕਿਉਰਿਟੀ ਫੋਰਸਸ ਕਿੱਥੇ ਨੇ? ਕੀ ਕੰਮ ਕਰਦੀਆਂ ਸਰ?
ਹੁਣ ਦੱਸੋ, ਸਾਡੀ ਸਿਕਿਉਰਿਟੀ ਫੋਰਸ ਜ਼ਮੀਨ ਤੇ ਕਿ ਆਸਮਾਨ ਤੇ, ਦੱਸੋ?
ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਐਂਟਰ ਹੋ ਜਾਂਦਾ? ਡਰੋਨ ਅੰਮ੍ਰਿਤਸਰ ਨਹੀਂ ਨਾ ਆਉਂਦਾ, ਡਰੋਨ ਤੇ।
ਸੁਣ ਤਾਂ ਲਓ ਮੇਰੀ ਗੱਲ।
500 ਮੀਟਰ ਦੇ ਵਿੱਚ ਰਹਿ
ਡਰੋਨ ਨਹੀਂ, ਨਹੀਂ, ਇਦਾਂ ਨਹੀਂ ਹੈਗਾ। ਡਰੋਨ
ਡੇਲੀ ਬੀਐਸਐਫ ਜਿਹੜੀ ਹੈ ਡਰੋਨ ਵੀ ਰਿਕਵਰ ਕਰ ਰਹੀ ਹੈ, ਹੈਰੋਇਨ ਕਰ ਰਹੀ ਹੈ।
ਮੇਰੀ ਗੱਲ ਸੁਣੋ, ਡਰੋਨ ਬਹੁਤ ਐਡਵਾਂਸ ਹੋ ਗਏ ਨੇ। ਤੁਸੀਂ ਦੁਸ਼ਮਣ ਨੂੰ ਇੰਨਾ ਕਮਜ਼ੋਰ ਨਾ ਸਮਝੋ। There are drones ਜਿਹੜੇ ਬਹੁਤ ਹਾਈ ਕੈਪੈਸਿਟੀ ਤੇ, ਬਹੁਤ ਹਾਈ ਲੈਵਲ ਤੇ ਜਾ ਕਰਕੇ ਵੀ ਡ੍ਰੌਪ ਕਰਦੇ ਨੇ। ਇਦਾਂ ਦੀ ਗੱਲਾਂ ਵੀ ਹੋ ਜਾਂਦੀਆਂ ਨੇ। ਇਹ ਤੇ ਦੇਖੋ ਲਗਾਤਾਰ ਸਤਤ ਜੰਗ ਹੈਗੀ ਜਿਹੜੀ ਲਗਾਤਾਰ ਚੱਲਦੀ ਰਹਿਣੀ ਹੈਗੀ। ਇਹ ਖੈਰ ਔਰ ਸ਼ਰ ਦੀ ਜੰਗ ਹੈਗੀ, ਜਿਹਦੇ ਵਿੱਚ ਆਪਾਂ ਖੈਰ ਵਾਲੇ ਪਾਸੇ ਹੈਗੇ, ਹੁਣ ਕੋਸ਼ਿਸ਼ ਕਰ ਰਹੇ ਹੈਗੇ ਕਿ ਜਿਹੜੇ ਇਹ ਸ਼ਰ ਪਸੰਦ ਹੈਗੇ, ਜਿਹੜੇ ਸਾਨੂੰ ਤਬਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ, ਇਹਨਾਂ ਤੇ ਕਾਬੂ ਪਾਈਏ।
Drone is a big challenge for us. ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਕਿ ਡਰੋਨ ਇੱਕ ਬੜਾ ਚੈਲੰਜ ਹੈ ਤੇ ਇਸ ਚੈਲੰਜ ਤੋਂ ਨਿਪਟਣ ਲਈ ਆਪਾਂ ਪੂਰੀ ਕੋਸ਼ਿਸ਼ ਕਰ ਰਹੇ ਕਿ ਸਰਕਾਰੀ ਏਜੰਸੀਜ਼ ਵੀ ਇਹਦੇ ਵਿੱਚ ਕੰਮ ਕਰ ਰਹੀਆਂ ਨੇ ਕਿ ਕੋਈ ਇਦਾਂ ਦਾ ਮੈਕੈਨਿਜ਼ਮ ਬਣਾਇਆ ਜਾਵੇ ਜਿਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਚੀਜ਼ ਡਿਵੈਲਪ ਹੋਵੇ ਕਿ ਡਰੋਨ ਜਿਹੜਾ ਹੈਗਾ ਉਹ ਸਾਡੀ ਸਰਹੱਦ ਨੂੰ ਪਾਰ ਨਾ ਕਰ ਸਕੇ, and we can have a scientific technological advancement and invention someday ਕਿ ਜਿਹਦੇ ਵਿੱਚ ਆਪਾਂ ਇਹਨੂੰ ਕੰਟਰੋਲ ਕਰ ਸਕੀਏ। ਪਰ ਜਦੋਂ ਤੱਕ ਇਹ ਨਹੀਂ ਹੋ ਰਿਹਾ ਹੈਗਾ, ਉਸ ਵੇਲੇ ਤੱਕ we are trying our level best ਕਿ ਜਿਹੜੇ ਆਸ-ਪਾਸ ਦੇ ਕੁਝ ਹੋਰ ਏਰੀਆ ਹੈਗੇ, ਉਹਦੇ ਵਿੱਚ ਇਹਨੂੰ ਜਿਹੜਾ ਹੈਗਾ ਹੌਟ ਸਪੌਟ ਆਇਡੈਂਟੀਫਾਈ ਕਰਕੇ, ਸਾਡੀ ਆਪਣੀ ਗਰਾਊਂਡ ਲੈਵਲ ਦੀ ਇੰਟੈਲੀਜੈਂਸ ਲੈ ਕਰਕੇ, ਨਾਗਰਿਕਾਂ ਦਾ ਸਹਿਯੋਗ ਲੈ ਕਰਕੇ, ਉਹਨਾਂ ਕੋਲ ਇਨਫੋਰਮੇਸ਼ਨ ਲੈ ਕਰਕੇ, ਡਰੋਨ ਦੀ ਜਿਹੜੀ ਡ੍ਰੌਪਿੰਗ ਜਿੱਥੇ ਹੁੰਦੀ ਹੈ, ਉਹਦੇ ਵਿੱਚ ਉਹਨਾਂ ਨੂੰ ਕੰਟਰੋਲ ਕੀਤਾ ਜਾਵੇ।
Thank you.
ਹਾਂਜੀ, ਹਾਂਜੀ।
ਸ਼ਾਂਤ ਹੋਏ ਸਰ ਯਾਰ।
ਤੋ thank you very much for coming on such a short notice. ਅੱਜ ਬੇਸਿਕਲੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੋਈ ਹੈ। ਪੂਰੇ ਇੱਕ ਮਹੀਨੇ ਦਾ ਸਾਡਾ ਆਪਰੇਸ਼ਨ ਪਲਾਨ ਕੀਤਾ ਹੋਇਆ। ਡਰੱਗਸ ਦੇ ਖਿਲਾਫ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ ਜਾਂ ਜਿਹੜੀ ਪੰਜਾਬ ਪੁਲਿਸ ਨੇ ਇਹ ਚੁੱਕਿਆ ਹੋਇਆ ਅਜ਼ਮ ਕਿ ਆਪਾਂ ਡਰੱਗਸ ਨੂੰ ਖਤਮ ਕਰਨਾ ਹੈਗਾ, ਆਪਣੇ ਨੌਜਵਾਨ ਬੱਚਿਆਂ ਨੂੰ ਬਚਾਉਣਾ ਹੈਗਾ, ਇਹਦੇ ਲਈ ਲਗਾਤਾਰ ਐਫਰਟ ਕੀਤੇ ਜਾ ਰਹੇ ਨੇ ਐਂਡ ਅਨਪ੍ਰੈਸੀਡੈਂਟਡ ਸਕਸੈਸ ਸਾਨੂੰ ਮਿਲੀ ਹੈਗੀ। ਪਿਛਲੇ ਸਾਲ ਵੀ, ਇਸ ਸਾਲ ਵੀ ਲਗਾਤਾਰ ਰਿਕਵਰੀਜ਼ ਹੋ ਰਹੀਆਂ ਨੇ। ਤੇ ਅੱਜ ਉਸੀ ਆਪਰੇਸ਼ਨ ਦੇ ਸਿਲਸਿਲੇ 'ਚ ਅੱਜ ਜਿਹੜਾ ਅੰਮ੍ਰਿਤਸਰ ਰੂਰਲ ਹੈ, ਉਹਦੇ 6 ਸਬ ਡਿਵੀਜ਼ਨ ਵਿੱਚ 8 ਪੁਲਿਸ ਸਟੇਸ਼ਨਾਂ ਵਿੱਚ ਜਿਹੜੇ ਹੌਟ ਸਪੌਟ ਆਪਾਂ ਆਇਡੈਂਟੀਫਾਈ ਕੀਤੇ ਸੀਗੇ, ਜਿੱਥੇ ਸਾਨੂੰ ਇਤਲਾ ਸੀਗੀ ਕਿ ਇੱਥੇ ਡਰੱਗਸ ਦੇ ਹੋਣ ਦੇ ਇਮਕਾਨਾਤ ਨੇ ਜਾਂ ਉੱਥੋਂ ਵੱਧ ਸੇਲ ਹੋ ਰਹੀ ਹੈ ਜਾਂ ਉਸ ਏਰੀਏ 'ਚ ਸਾਨੂੰ ਇਨਫੋਰਮੇਸ਼ਨ ਸੀਗੀ ਸਾਡੇ ਮੁਖਬਰਾਂ ਰਾਹੀਂ, ਤੇ ਉੱਥੇ ਰੇਡ ਕੀਤੀ ਗਈ। ਤਕਰੀਬਨ 500 ਤੋਂ ਵੱਧ ਮੁਲਾਜ਼ਮ ਇਹਦੇ ਵਿੱਚ ਇਨਵੋਲਵ ਰਹੇ। ਇਹਦੇ ਵਿੱਚ 8 ਡੀਐਸਪੀ ਤੇ 2 ਐਸਪੀ ਲੈਵਲ ਦੇ ਆਫੀਸਰ, ਈਵਨ ਐਸਐਸਪੀ ਸਾਹਿਬ ਹਿਮਸੈਲਫ ਜੰਡਿਆਲਾ ਸਬ ਡਿਵੀਜ਼ਨ 'ਚ ਤੇ ਉਹਨਾਂ ਦੇ ਨਾਲ ਐਸਪੀ ਹੈੱਡਕੁਆਟਰ ਵਗੈਰਾ ਵੀ ਗਏ ਸੀਗੇ। ਬੇਸਿਕਲੀ ਇਹ ਜਿਹੜਾ ਆਪਰੇਸ਼ਨ ਹੈ, ਇਹ ਮਲਟੀ ਡਾਇਮੈਂਸ਼ਨਲ ਹੈਗਾ। ਇੱਕ ਪਾਸੇ ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਜਿਹੜੀ ਸਪਲਾਈ ਲਾਈਨ ਹੈਗੀ, ਉਹਨੂੰ ਕੱਟ ਕਰੀਏ, ਜਿਹੜੇ ਤਸਕਰ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ। ਜਿੱਦਾਂ ਪਿਛਲੇ ਦਿਨਾਂ ਤੁਸੀਂ ਦੇਖਿਆ ਵੀ ਹੈਗਾ ਕਿ ਲਗਾਤਾਰ ਇਹ ਕਾਰਵਾਈ ਚੱਲ ਰਹੀ ਹੈ ਪੂਰੇ ਪੰਜਾਬ 'ਚ। ਤੇ ਉਦੋਂ ਇਲਾਵਾ ਲੋਕਾਂ ਨੂੰ ਐਜੂਕੇਟ ਕਰਨ ਲਈ ਸੰਪਰਕ ਪ੍ਰੋਗਰਾਮ ਕੀਤੇ ਜਾਣਗੇ। ਜਿਹੜੇ ਜਿਹੜੇ ਖਾਸ ਤੌਰ ਤੇ ਡਿਮਾਂਡ ਲਾਈਨ ਨੂੰ ਕੰਟਰੋਲ ਕਰਨ ਲਈ ਵੀ ਆਪਾਂ ਪਲਾਨ ਬਣਾਇਆ ਹੋਇਆ। ਇਹਦੇ ਵਿੱਚ ਲੋਕਾਂ ਨੂੰ ਐਜੂਕੇਟ ਕਰਨਾ, ਲੋਕਾਂ ਦੇ ਨਾਲ ਜੁੜਨਾ, ਜਿਹੜੇ ਪਹਿਲਾਂ ਦੇ ਪ੍ਰੋਗਰਾਮ ਚੱਲ ਰਹੇ ਨੇ ਨਸ਼ੇ ਦੇ ਖਿਲਾਫ, ਉਹਦੇ ਵਿੱਚ ਇਨਵੋਲਵ ਹੋਣਾ ਤੇ ਨਵੇਂ ਸਿਰੇ ਨਾਲ ਇੱਕ ਵਾਰੀ ਲੋਕਾਂ ਨੂੰ ਜਾਗਰੂਕ ਕਰਨ ਦੀ ਮੁਹਿੰਮ ਆਪਾਂ ਚੱਕੀ ਹੈਗੀ। ਇੱਕ ਮਹੀਨੇ ਦਾ ਆਪਾਂ ਸਾਡਾ ਇਹ ਪਲਾਨ ਹੋਊਗਾ। Then ਉਹ ਤੋਂ ਬਾਅਦ ਫਿਰ ਆਪਾਂ ਇੱਕ ਵਾਰੀ ਡਿਸਾਈਡ ਕਰਾਂਗੇ, ਦੇਖਾਂਗੇ ਆਊਟਕਮ ਕੀ ਰਿਹਾ ਹੈਗਾ and we'll follow it up accordingly. So this is the scene, and anything if you want to know about.
Sir, ਕੋਈ ਰਿਕਵਰੀ ਹੋਈ ਅੱਜ ਜਿਹੜਾ?
ਰਿਕਵਰੀਜ਼ ਹੋ ਰਹੀਆਂ ਨੇ, ਪਰ right now I cannot disclose the information because legally ਜਿਹੜੀ ਉਹਦੀ ਡਿਮਾਂਡਸ ਹੈਗੀਆਂ, ਉਹ ਪੂਰੀ ਕਰਕੇ, FIR ਦਰਜ ਕਰਕੇ, then after we would be able to say कि इसमें क्या कुछ अभी हमने रिकवर किया है। पर कामयाबी मिली है, बहुत अच्छी कामयाबी मिली है और शाम तक ये इंफॉर्मेशन भी रिकवरी की जो है वो आपके साथ शेयर कर ली जाएगी।
ਸਰ, ਨਸ਼ਾ ਤਸਕਰਾਂ ਦੇ ਘਰਾਂ 'ਚ ਸਰ ਪੀਲਾ ਪੰਜਾ ਵੀ ਸਰ ਚਲਾਇਆ ਜਾ ਰਿਹਾ ਸਰ। ਅੰਮ੍ਰਿਤਸਰ ਦਿਹਾਤੀ ਇਲਾਕੇ ਵਿੱਚ ਕਾਫੀ ਵੱਡੀ ਤਰ੍ਹਾਂ ਨਸ਼ਾ ਤਸਕਰ ਹੈ ਸਰ, ਇਸ ਤਰ੍ਹਾਂ ਦੀ ਵੀ ਕਾਰਵਾਈ ਕੀਤੀ ਜਾਵੇ?
ਹਰ ਇੱਕ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ। ਜਿੱਥੇ ਨਸ਼ਾ ਦੇ ਤਸਕਰਾਂ ਦੀ ਹੌਸਲਾ ਸ਼ਿਕਨੀ ਕਰਾਂਗੇ ਆਪਾਂ, ਆਪਾਂ ਉਹਨਾਂ ਦੇ ਹੌਸਲੇ ਤੋੜਾਂਗੇ। ਇੱਕ ਵਾਰੀ ਲੋਕੀ ਜੇ ਇਹ ਸਮਝਦੇ ਹੋਣਗੇ ਕਿ ਗਲਤ ਤਰੀਕੇ ਨਾਲ ਪੈਸੇ ਕਮਾ ਕੇ ਆਪਣੇ ਲਈ ਸੰਪਦਾ ਇਕੱਠੀ ਕਰ ਸਕਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਇਹ ਮੈਸੇਜ ਹੈਗਾ ਕਿ ਆਪਾਂ ਉਹ ਨਹੀਂ ਹੋਣ ਦੇਵਾਂਗੇ।
ਅਜਨਾਲਾ ਲੋਪੋਕੇ ਬਾਰਡਰ ਏਰੀਆ ਵਾ, ਡਰੋਨ ਦੀ ਮੂਵਮੈਂਟ ਅਕਸਰ ਉੱਥੇ ਹੁੰਦੀ ਹੈ। ਜਿਹੜਾ ਅੱਜ ਇੱਕ ਆਪਰੇਸ਼ਨ ਚਲਾਇਆ ਗਿਆ, ਉਸ ਦੇ ਵਿੱਚ ਕੋਈ ਇਸ ਨੂੰ ਲੈ ਕੇ ਕਾਮਯਾਬੀ ਮਿਲੀ ਹੈ? ਕਿਉਂਕਿ ਡਰੋਨ ਮੂਵਮੈਂਟ ਦੇ ਨਾਲ ਹੈਰੋਇਨ ਬਹੁਤ ਸਾਰੀ ਤਸਕਰੀ ਹੁੰਦੀ ਹੈ।
ਦੇਖੋ, ਡਰੋਨ ਮੂਵਮੈਂਟ ਜਿਹੜਾ ਹੈਗਾ, ਉਹਦੇ ਨਾਲ ਤਸਕਰੀ ਹੋ ਰਹੀ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਸਾਡੀ ਤੇ BSF ਦੀ ਲਗਾਤਾਰ ਤਾਲਮੇਲ ਨਾਲ ਵੀ ਸਾਰੀ ਕਵਾਇਦ ਚੱਲ ਰਹੀ ਹੈਗੀ, ਲਗਾਤਾਰ ਰਿਕਵਰੀ ਵੀ ਕੀਤੀ ਜਾ ਰਹੀ ਹੈਗੀ। ਸਾਡੇ ਵੱਲੋਂ ਵੀ ਹੌਟ ਸਪੌਟ ਆਇਡੈਂਟੀਫਾਈਡ ਹੈਗੇ ਨੇ ਤੇ ਡਰੋਨ ਦੀ ਮੂਵਮੈਂਟ ਤੇ ਨਿਗਾਹ ਵੀ ਰੱਖੀ ਜਾਂਦੀ ਹੈਗੀ। ਇਹ ਜਿਹੜਾ ਅੱਜ ਦਾ ਹੈਗਾ, ਉਹ ਚੂੰਕਿ ਦਿਨ ਵੇਲੇ ਡਰੋਨ ਮੂਵਮੈਂਟ ਅਵੋਇਡ ਕਰਦੇ ਨੇ ਉਹ, ਤੇ ਇਸ ਕਰਕੇ ਡਰੋਨ ਨਾਲ ਸੰਬੰਧਿਤ ਇਸ ਵੇਲੇ ਕੋਈ ਗੱਲ ਨਹੀਂ ਹੈਗੀ। ਪਰ ਡਰੋਨ ਸਾਡੀ ਆਪਣੀ ਪ੍ਰਾਇਓਰਟੀ ਵਿੱਚ ਹੈਗਾ ਕਿ ਜਦੋਂ ਵੀ ਡਰੋਨ ਦੀ ਜਿਹੜੀ ਐਕਟੀਵਿਟੀਜ਼ ਹੈਗੀਆਂ, ਉਹ ਕਿਹੜੇ-ਕਿਹੜੇ ਏਰੀਏ 'ਚ ਹੋ ਰਹੀਆਂ ਨੇ, ਉਹ ਤਸਕਰਾਂ ਨੂੰ ਆਇਡੈਂਟੀਫਾਈ ਕੀਤਾ ਜਾਵੇ, ਜਗ੍ਹਾ ਆਇਡੈਂਟੀਫਾਈ ਕੀਤੀ ਜਾਵੇ ਤੇ ਉਹਦੇ ਨਾਲ ਲੱਗਦੇ ਜਿਹੜੇ ਏਰੀਆਜ਼ ਹੈਗੇ, ਉਹਨੂੰ ਸਰਵੇਲੈਂਸ 'ਚ ਰੱਖਿਆ ਜਾਵੇ। ਇਹ ਸਾਡੇ ਵੱਲੋਂ ਐਫਰਟ ਕੀਤਾ ਜਾ ਰਿਹਾ।
ਸਰ, ਸਵਾਲ ਤੇ ਇਹੀ ਸੀ ਨਾ ਕਿ ਸਪਲਾਈ ਚੇਨ ਤੁਸੀਂ ਕਹਿੰਦੇ ਤੋੜਾਂਗੇ, ਪਰ ਡਰੋਨ ਦੀ ਲਗਾਤਾਰ ਮੂਵਮੈਂਟ ਕਰਕੇ ਸਪਲਾਈ ਚੇਨ ਵੀ ਟੁੱਟ ਰਹੇ।
ਕੀ ਕਰੀਏ?
ਬਾਹਰ ਤੋਂ ਲਗਾਤਾਰ ਡਰੋਨ ਆ ਰਹੇ।
ਅਬ ਮੈਂ ਕੁਝ ਇਦਾਂ ਦੀ ਨਾ ਕਹਿ ਦੇਵਾਂ ਜਿਹੜਾ ਕੰਟਰੋਵਰਸ਼ੀਅਲ ਹੋ ਜਾਏ, ਠੀਕ ਹੈ। ਤੁਸੀਂ ਤੇ ਜਾਣਦੇ ਹੈਗੇ, ਇਹ ਦੁਸ਼ਮਣ ਦੇਸ਼ ਦੀ ਦੇਖੋ ਸਾਜ਼ਿਸ਼ ਹੈਗੀ ਸਾਨੂੰ ਜਿਹੜਾ ਡੀਸਟੇਬਲ ਕਰਨ ਲਈ। ਇਹਦੇ ਲਈ ਹੀ ਆਪਾਂ ਕੋਸ਼ਿਸ਼ ਕਰ ਰਹੇ ਹੈਗੇ ਕਿ ਬਈ ਜਿਹੜੀ ਸਰਹੱਦ ਪਾਰ ਤੋਂ ਇਹ ਨਸ਼ੇ ਦਾ ਕਾਰੋਬਾਰ ਹੋ ਰਿਹਾ ਹੈਗਾ। ਤਾਂ ਹੀ ਸਾਡੇ ਵੱਲੋਂ ਸਾਡੀ ਸਰਕਾਰਾਂ ਨੇ ਵੀ ਬਹੁਤ ਸਖਤ ਰਵੱਈਆ ਅਪਣਾਇਆ ਹੋਇਆ ਹੈਗਾ ਸਰਹੱਦ ਪਾਰ ਦੇ ਦੇਸ਼ ਨਾਲ ਕਿ ਜਿਸ ਤਰੀਕੇ ਨਾਲ ਉਹਨਾਂ ਦੀ ਐਕਟੀਵਿਟੀ ਹੈਗੀ ਸਮਾਜ ਨੂੰ ਖਰਾਬ ਕਰਨ ਦੀ, ਆਪਾਂ ਉਹਦੇ ਵਿੱਚ ਜਿਹੜਾ ਹੈਗਾ ਉਹ ਸਖਤੀ ਨਾਲ ਆਪਣਾ ਰਵੱਈਆ ਸਾਡਾ ਸਖਤੀ ਵਾਲਾ ਹੋਵੇ ਤੇ ਕਿਸੇ ਵੀ ਤਰੀਕੇ ਨਾਲ ਆਪਾਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਇਹਦੇ ਵਿੱਚ ਸਾਡੀ ਗੱਲਾਂ ਵੀ ਹੈਗੀਆਂ ਕਿ ਆਪਾਂ ਆਪਣੇ ਜਿਹੜੇ ਲੋਕੀ ਇਹਦੇ ਵਿੱਚ ਇਨਵੋਲਵ ਨੇ, ਉਹਨਾਂ ਨੂੰ ਵੀ ਅਪੀਲ ਕਰਾਂਗੇ ਕਿ ਦੁਸ਼ਮਣ ਦੇਸ਼ ਦੀ ਇਹ ਸਾਜ਼ਿਸ਼ ਹੈ, ਤੁਸੀਂ ਇਹਦੇ ਵਿੱਚ ਨਾ ਆਓ। ਇਹ ਗੱਲਾਂ ਜਿਹੜੀਆਂ ਨੇ, ਇਹ ਦੇਸ਼ ਨੂੰ ਡੀਸਟੇਬਲ ਕਰਦੀਆਂ ਨੇ। ਨਸ਼ੇ ਦਾ ਕਾਰੋਬਾਰ ਜਿਹੜਾ ਹੈਗਾ, ਉਹ ਦੇਸ਼ ਨੂੰ ਤਬਾਹ ਕਰ ਸਕਦਾ ਹੈਗਾ। ਇਸ ਕਰਕੇ ਦੁਸ਼ਮਣ ਦੀ ਜਿਹੜੀ ਇਹ ਸਾਜ਼ਿਸ਼ ਹੈ, ਉਹਦੇ ਵਿੱਚ ਸ਼ਾਮਿਲ ਹੋਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈਗਾ। ਇਹ ਸਾਰੀ ਅਪੀਲ ਹੈਗੀ, ਕਿਉਂਕਿ ਜਿਹੜੇ ਵੀ ਕ੍ਰਿਮੀਨਲ ਨੇ, ਉਹ ਵੀ ਦੇਸ਼ ਵਾਸੀ ਤੇ ਹੈਗੇ ਨੇ। ਦੇਸ਼ ਭਗਤੀ ਦਾ ਸੰਦੇਸ਼ ਉਹਨੂੰ ਜ਼ਰੂਰ ਦੇਣਾ ਚਾਹੁੰਦਾ ਮੈਂ ਕਿ ਉਹ ਕਾਰੋਬਾਰ ਨਾ ਕਰੋ ਜਿਹਦੇ ਨਾਲ ਦੇਸ਼ ਡੀਸਟੇਬਲ ਹੁੰਦਾ ਹੋਵੇ। ਤੇ ਨਾਲ ਹੀ ਸਾਡੇ ਵੱਲੋਂ ਇਹ ਪ੍ਰਣ ਹੈਗਾ ਕਿ ਜਿਹੜਾ ਵੀ ਕੋਈ ਬੰਦਾ ਦੇਸ਼ ਦੇ ਵਿਰੁੱਧ ਇਹ ਕਾਰਵਾਈ ਕਰੂਗਾ, ਉਹਨੂੰ ਕਿਸੇ ਵੀ ਤਰੀਕੇ ਨਾਲ ਬਖਸ਼ਿਆ ਨਹੀਂ ਜਾਣਾ ਹੈਗਾ। ਇਹਦੀ ਸਾਰੀ ਜਿਹੜੀ ਸਰਗਰਮੀ ਹੈਗੀ, ਉਹ ਚੱਲਦੀ ਰਹਿਣੀ।
ਸਰ, ਕਾਫੀ ਜਿਹੜੇ ਪਿੰਡ ਵਾਸੀ ਨੇ ਸਰ, ਇਲਾਕਾ ਨਿਵਾਸੀ ਨਸ਼ਾ ਤਸਕਰ ਨੂੰ ਸਰ ਫੜਾਉਣਾ ਚਾਹੁੰਦੇ ਨੇ, ਪਰ ਪੁਲਿਸ ਨਸ਼ਾ ਤਸਕਰ ਦੇ ਡਰ ਦੇ ਮਾਰੇ ਪੁਲਿਸ ਤੱਕ ਪਹੁੰਚ ਨਹੀਂ ਕਰਦੀ।
ਨਹੀਂ, ਦੇਖੋ, ਸੰਪਰਕ ਪ੍ਰੋਗਰਾਮ ਸਾਡਾ, ਮੈਂ ਤਾਂ ਹੀ ਤੁਹਾਨੂੰ ਕਿਹਾ ਸੀਗਾ ਕਿ ਆਪਾਂ ਜਿਹੜੀ ਹੈਗੀ ਉਹ ਮਲਟੀ ਫੈਸੇਟ ਹੈਗੀ ਸਾਡੀ ਇਸ ਵਾਰੀ ਅਪਰੋਚ। ਆਪਾਂ ਲੋਕਾਂ ਕੋਲ ਵੀ ਜਾਵਾਂਗੇ, ਸੰਪਰਕ ਕਰਾਂਗੇ, ਪ੍ਰੋਗਰਾਮ ਬਣਾਵਾਂਗੇ। ਈਵਨ ਬੱਚਿਆਂ ਦੀ ਜਿਹੜੀ ਖਾਸ ਤੌਰ ਤੇ ਤਰਬੀਅਤ ਕਰਨੀ ਹੈਗੀ, ਉਹਨਾਂ ਦੇ ਸੌਫਟਵੇਅਰ ਤੇ ਲਿਖਣਾ ਹੈਗਾ ਕਿ ਨਸ਼ੇ ਦੇ ਖਿਲਾਫ ਰਹਿਣ। ਬੱਚਿਆਂ ਦੀ ਵੀ ਐਜੂਕੇਸ਼ਨ ਵਿੱਚ ਸ਼ਾਮਿਲ ਕਰਨ ਲਈ ਆਉਣ ਤੋਂ ਪਹਿਲਾਂ ਵੀ ਆਪਾਂ ਇਹ ਸਟ੍ਰੈਟਜੀ ਬਣਾ ਰਹੇ ਸੀਗੇ ਕਿ ਜਿੰਨੇ ਵੀ ਸਕੂਲ ਹੈਗੇ, ਉਹਦੇ ਟੀਚਰਸ ਦਾ ਸਹਿਯੋਗ ਲਿਆ ਜਾਵੇ, ਉਹ ਸਾਰੇ ਟੀਚਰਸ ਨਾਲ ਮੀਟਿੰਗ ਕਰਕੇ ਉਹਨੂੰ ਦੱਸਿਆ ਜਾਵੇ, ਕਿਉਂਕਿ ਜਦੋਂ ਇੱਕ ਵਾਰੀ ਟੀਚਰ ਦੱਸ ਦਿੰਦਾ ਹੈਗਾ, ਬੱਚੇ ਛੋਟੇ ਆਪਣੇ ਟੀਚਰਸ ਨੂੰ ਪਿਆਰ ਕਰਦੇ ਨੇ, ਉਹਨਾਂ ਦੀ ਗੱਲਾਂ ਜਿਹੜੀਆਂ ਦੱਸੀਆਂ ਗਈਆਂ ਹੋਣ, ਉਹਨੂੰ ਮੰਨਦੇ ਨੇ। ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਛੋਟੇ ਬੱਚੇ ਨੇ, ਉਹਨਾਂ ਦੇ ਸੌਫਟਵੇਅਰ ਤੇ ਇਹ ਲਿਖੀਏ ਕਿ ਬਈ ਨਸ਼ਾ ਭੈੜੀ ਚੀਜ਼ ਹੈਗੀ, ਉਹਨਾਂ ਦੇ ਵਿੱਚ ਇਹ ਫਖਰ ਪੈਦਾ ਕਰੀਏ ਕਿ ਉਹ ਨਸ਼ੇ ਤੋਂ ਦੂਰ ਹੈਗੇ ਨੇ। ਅੱਜ ਮੁਹਿੰਮ ਵੀ ਸਾਡੀ ਜਿਹੜੀ ਹੈਗੀ, ਇਹ ਦੂਰਦਰਸ਼ੀ ਇੱਕ ਲੰਬੀ ਯੋਜਨਾ ਦਾ ਹਿੱਸਾ ਹੈਗੀ, ਤਾਂ ਕਿ ਆਪਾਂ ਅੱਜ ਦੇ ਸਮਾਂ 'ਚ ਜਿਹੜੀ